ਤਾਂ ਅੱਜ ਸਵੇਰ ਦੇ ਮੌਕੇ ਜਦੋਂ ਜਨ ਸੁਣਵਾਈ ਚੱਲ ਰਹੀ ਸੀ ਤਾਂ ਉਸ ਸਮੇਂ ਇੱਕ ਵਿਅਕਤੀ ਨੇ ਦਿੱਲੀ ਦੇ CM ਰੇਖਾ ਗੁਪਤਾ ਦੇ ਥੱਪੜ ਮਾਰ ਦਿੱਤਾ, ਉਹਨਾਂ ਦੇ ਉੱਪਰ ਹਮਲਾ ਕਰ ਦਿੱਤਾ। CM ਰੇਖਾ ਗੁਪਤਾ ਨੂੰ ਧੱਕਾ ਵੀ ਮਾਰਿਆ ਗਿਆ, ਜਿਸ ਕਰਕੇ CM ਰੇਖਾ ਗੁਪਤਾ ਜ਼ਖਮੀ ਵੀ ਹੋਏ ਨੇ, ਉਹਨਾਂ ਦੇ ਸੱਟ ਲੱਗੀ ਹੈ। ਕਹਿ ਸਕਦੇ ਹਾਂ ਕਿ ਉਸੇ ਮਾਮਲੇ ਦੇ ਵਿੱਚ ਹੁਣ ਇੱਕ ਤਸਵੀਰ ਆ ਜਿਹੜੀ ਉਹ ਸਾਹਮਣੇ ਆਈ ਹੈ। ਸੀਸੀਟੀਵੀ ਕੈਮਰੇ ਦੀਆਂ ਇਹ ਤਸਵੀਰਾਂ ਨੇ ਤੇ ਕੱਲ ਦੀਆਂ ਇਹ ਤਸਵੀਰਾਂ ਨੇ ਜਿਹੜੀਆਂ ਉਹ ਦੱਸੀਆਂ ਜਾ ਰਹੀਆਂ ਨੇ। ਇਹ ਤਸਵੀਰਾਂ ਉਸੇ ਵਿਅਕਤੀ ਦੀਆਂ ਨੇ ਜਿਸ ਵਿਅਕਤੀ ਨੇ CM ਰੇਖਾ ਗੁਪਤਾ ਦੇ ਉੱਪਰ ਹਮਲਾ ਕੀਤਾ, CM ਰੇਖਾ ਗੁਪਤਾ ਦੇ ਥੱਪੜ ਮਾਰਿਆ। ਕੱਲ ਦੀਆਂ ਇਹ ਤਸਵੀਰਾਂ ਨੇ ਤੇ ਇਹ ਤਸਵੀਰਾਂ ਨੇ ਜਿਹੜੀਆਂ ਉਹ CM ਰਿਹਾਇਸ਼ ਦੇ ਨੇੜੇ ਤੇੜੇ ਦੀਆਂ ਦੱਸੀਆਂ ਜਾ ਰਹੀਆਂ ਨੇ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਰਿਹਾ ਕਿ ਇਹ ਵਿਅਕਤੀ ਜਿਹੜਾ ਕਿ ਰਿਕਸ਼ੇ ਤੋਂ ਹੇਠਾਂ ਉਤਰਦਾ, ਰਿਕਸ਼ੇ ਵਾਲੇ ਨੂੰ ਪੈਸੇ ਦਿੰਦਾ, ਉਸ ਤੋਂ ਬਾਅਦ ਰਿਕਸ਼ੇ ਵਾਲਾ ਉੱਥੋਂ ਚਲੇ ਜਾਂਦਾ ਤੇ ਇਹ ਵਿਅਕਤੀ ਉਤਰਦੀ ਸਾਰ ਕਿਸੇ ਨੂੰ ਫੋਨ ਆ ਜਿਹੜਾ ਉਹ ਲਗਾ ਲੈਂਦਾ। ਅੱਜ ਜਦੋਂ ਸਵੇਰੇ ਜਨ ਸੁਣਵਾਈ ਹੁੰਦੀ ਹੈ ਤਾਂ ਉਸ ਸਮੇਂ ਇਹ ਵਿਅਕਤੀ ਆਪਣੀ ਸ਼ਿਕਾਇਤ ਲੈ ਕੇ, ਜਾਂ ਫਿਰ ਇਹ ਗੱਲ ਕਹਿ ਸਕਦੇ ਹਾਂ ਕਿ ਸ਼ਿਕਾਇਤ ਦਾ ਬਹਾਨਾ ਲੈ ਕੇ ਰਿਹਾਇਸ਼ ਦੇ ਅੰਦਰ ਦਾਖਲ ਹੋਇਆ। ਰਿਹਾਇਸ਼ ਦੇ ਅੰਦਰ ਦਾਖਲ ਹੋ ਕੇ ਜਦੋਂ ਜਨ ਸੁਣਵਾਈ ਚੱਲ ਰਹੀ ਸੀ ਤਾਂ ਇਹ ਉੱਚੀ ਉੱਚੀ ਚੀਕਣਾ ਸ਼ੁਰੂ ਕਰ ਦਿੰਦਾ, ਜਿਸ ਤੋਂ ਬਾਅਦ ਫਿਰ ਇਸ ਵਿਅਕਤੀ ਨੇ, ਇਸ ਸ਼ਖਸ ਨੇ CM ਰੇਖਾ ਗੁਪਤਾ ਦੇ ਉੱਪਰ ਹਮਲਾ ਕਰ ਦਿੱਤਾ, ਉਹਨਾਂ ਦੇ ਥੱਪੜ ਮਾਰ ਦਿੱਤਾ, ਉਹਨਾਂ ਨੂੰ ਧੱਕਾ ਮਾਰ ਦਿੱਤਾ, ਜਿਸ ਕਰਕੇ CM ਰੇਖਾ ਗੁਪਤਾ ਜ਼ਖਮੀ ਵੀ ਹੋਏ, ਉਹਨਾਂ ਦੇ ਸੱਟ ਆ ਜਿਹੜੀ ਉਹ ਵੀ ਲੱਗੀ। ਫਿਲਹਾਲ ਇਸ ਨੂੰ ਕਾਬੂ ਆ ਜਿਹੜਾ ਉਹ ਵੀ ਕਰ ਲਿਆ ਗਿਆ। ਇਸ ਤੋਂ ਪੁੱਛਗਿੱਛ ਆ ਜਿਹੜੀ ਉਹ ਵੀ ਡੂੰਘਾਈ ਦੇ ਨਾਲ ਕੀਤੀ ਜਾ ਰਹੀ ਹੈ। ਤਾਂ ਰਜੇਸ਼ ਇਸ ਦਾ ਨਾਮ ਹੈ ਜਿਹੜਾ ਉਹ ਦੱਸਿਆ ਜਾ ਰਿਹਾ, ਗੁਜਰਾਤ ਦੇ ਰਾਜਕੋਟ ਦਾ ਇਹ ਰਹਿਣ ਵਾਲਾ ਹੈ, ਕਿਉਂਕਿ ਇਸ ਤੋਂ ਕੋਲੋਂ ਇੱਕ ਆਧਾਰ ਕਾਰਡ ਆ ਜਿਹੜਾ ਉਹ ਵੀ ਮਿਲਿਆ ਤਾਂ ਇਸ ਨੂੰ ਕਾਬੂ ਵੀ ਕੀਤਾ ਗਿਆ। ਇਸ ਦੇ ਕੋਲੋਂ ਪੁੱਛਗਿੱਛ ਆ ਜਿਹੜੀ ਉਹ ਕੀਤੀ ਗਈ ਹੈ। ਤਾਂ ਇੱਕ ਤਸਵੀਰ ਹੁਣ ਸਾਹਮਣੇ ਆ ਚੁੱਕੀ ਹੈ ਤੇ ਇਹ ਤਸਵੀਰ ਉਸੇ ਵਿਅਕਤੀ ਦੀ ਦੱਸੀ ਜਾ ਰਹੀ ਹੈ ਜਿਸ ਵਿਅਕਤੀ ਨੇ CM ਰੇਖਾ ਗੁਪਤਾ ਦੇ ਉੱਪਰ ਹਮਲਾ ਕੀਤਾ। ਇਹ ਜਿਹੜੀ ਤਸਵੀਰ ਹੈ ਉਹ CM ਰਿਹਾਇਸ਼ ਦੇ ਨੇੜੇ ਤੇੜੇ ਦੀ ਦੱਸੀ ਜਾ ਰਹੀ ਹੈ, ਕਿਉਂਕਿ ਜਿਹੜੀ ਜਨ ਸੁਣਵਾਈ ਹੁੰਦੀ ਹੈ ਉਹ CM ਰਿਹਾਇਸ਼ ਦੇ ਵਿੱਚ ਹੀ ਹੁੰਦੀ ਹੈ।